ਪਾਣੀ ਜਿਹੜਾ ਬਹੁਤ ਜ਼ਿਆਦਾ ਵਾ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਟਰੈਕਟਰ ਟਰਾਲੀ ਡੁੱਬ ਗਈ ਆ, ਪਰ ਫਿਰ ਵੀ ਇਹਨਾਂ ਵੱਲੋਂ ਜਿਹੜੀ ਆ ਸੇਵਾ ਨਿਭਾਈ ਜਾ ਰਹੀ ਆ।
ਅਸੀਂ ਚੜ੍ਹਦੀ ਕਲਾ ਦੇ ਵਿੱਚ ਆ ਤੇ ਆਪਣੇ ਬੰਦੇ ਵੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਮੁਸ਼ਕਲ ਨਹੀਂ ਆ। ਸਰਕਾਰ ਨਾ ਕਰੇ ਕੁੱਖ, ਨਹੀਂ ਕਰਨਾ ਅਸੀਂ ਕਰਦੇ ਆ। ਘੱਟੋ ਘੱਟ 50-100 ਟਰਾਲੀ ਆਉਂਦੀ ਆ, ਮਰਦੇ ਨਹੀਂ ਅਸੀਂ। ਜਿੰਨਾ ਮਰਜ਼ੀ ਮਾਰ ਲੈਣ, ਅਸੀਂ ਨਹੀਂ ਮਰਦੇ। ਜਿੰਨਾ ਮਰਜ਼ੀ ਡੋਬ ਲੈਣਾ, ਭਾਵੇਂ ਹੋਰ ਡੋਬ ਲੈਣਾ।
ਇਹ ਟਰਾਲੀ ਚੋਰ ਸਰਕਾਰ ਨੇ ਕੀ ਲੋਕਾਂ ਦੀ ਮਦਦ ਕਰਨੀ? ਨਾ ਇਹਨਾਂ ਦਾ ਕੋਈ ਆਸ ਰੱਖਣੀ ਚਾਹੀਦੀ। ਉਹਦੀਆਂ ਗੱਲਾਂ ਤੇ ਪਹਿਲਾਂ ਬੜਾ ਸੁਣਦਾ ਮਜ਼ਾ ਆਉਂਦਾ ਹੁੰਦਾ ਸੀ, ਹੁਣ ਤੇ ਜੀ ਕਰਦਾ ਤੇ ਗੁੱਸਾ ਚੜਦਾ ਹੁਣ ਉਹਦੀਆਂ ਗੱਲਾਂ ਸੁਣ ਸੁਣ ਕੇ। ਉਹ ਝੂਠ ਜੋ ਪਹਿਲੀਆਂ ਸਰਕਾਰਾਂ ਬੋਲਦੀਆਂ, ਇਹ ਉਤੋਂ ਦੋ ਰਤੀਆਂ ਵੱਧ ਮਾਰਦਾ ਰਿਹਾ ਝੂਠ।
ਜਿਹੜਾ ਹੈਲੀਕਾਪਟਰ ਕਦੀ ਕਦਾਈ ਆਉਂਦਾ ਮਾੜਾ ਮੋਟਾ, ਉਹ ਇੱਕ ਅੱਧਾ ਪੈਕਟ ਸੁੱਟਦਾ, ਉਹ ਵੀ ਪਾਣੀ 'ਚ ਡਿੱਗ ਪੈਂਦਾ। ਇਹ ਜਿਹੜੀ ਸੇਵਾ ਵਾ ਸਿਰਫ ਸਾਡੇ ਪੰਜਾਬੀਆਂ ਦੀ, ਪ੍ਰਸ਼ਾਸਨ ਨੇ ਕੱਖ ਨਹੀਂ ਕੀਤਾ, ਨਾ ਕੁਝ ਕਰਨਾ ਹੀ ਉਹਨਾਂ।
ਮੈਂ ਉਹ ਮੁਆਵਜ਼ੇ ਬਣਾਉਣ ਡਿਆ, ਟਾਈਮ ਨਹੀਂ ਲੱਗਣ ਡਿਆ। ਜਿਹੜਾ ਕੁਕੜੀ ਦਾ ਆਂਡੇ ਦਾ ਮੁਆਵਜ਼ਾ ਨਹੀਂ ਨਾ ਦੇਣਾ, ਉਹ ਟਾਈਮ ਨਹੀਂ ਲੱਗਣ ਡਿਆ, ਤਾਂ ਕਰਕੇ ਉਹਨੇ ਮੁਆਵਜ਼ੇ ਦੇਣੇ ਸਾਰੇ ਆ ਜੀ। ਆਪਣਾ ਨੁਕਸਾਨ ਇਹ ਵੇਖਿਆ ਨਹੀਂ ਜਾਂਦਾ ਫਸਲ ਦਾ, ਪਰ ਇਹ ਆ ਵੀ ਫਿਰ ਵੀ ਚਲੋ ਚੜ੍ਹਦੀ ਕਲਾ ਦੇ ਵਿੱਚ ਨੇ ਆਪਣੇ ਪੂਰੇ ਪੰਜਾਬੀ।
ਬੋਲੇ ਸਤਿ ਸ੍ਰੀ ਅਕਾਲ।
ਲੋਕੀ ਇਕੱਲਾ ਰਾਸ਼ਨ ਦੇ ਦੰਦੇ ਨਾਲ ਲਾਈ ਜਾਣ, ਰਾਸ਼ਨ ਬੜਾ ਪਹੁੰਚ ਗਿਆ ਤੇ ਬੜੀ ਇੱਥੇ ਬਾਬੇ ਦੀ ਕਿਰਪਾ। ਬੇਨਤੀ ਆ ਵੀ ਇਹਨਾਂ ਦੀ ਬਾਂਹ ਫੜੋ। ਅੱਜ ਤੋਂ 2 ਮਹੀਨਾ 1.5 ਮਹੀਨੇ ਬਾਅਦ ਡਾਇਆ ਖਾਦ, ਬੀ, ਦਵਾਈਆਂ, ਉਹ ਚੀਜ਼ਾਂ ਭੇਜੋ। 2 ਮਹੀਨੇ ਠਹਿਰ ਕੇ ਜਿਹਦੀ ਖਾਦ ਲੋੜ ਪੈਣੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਹਲਕਾ ਅਜਨਾਲਾ ਦੇ ਪਿੰਡ ਗੱਗੋਮਾਹਲ ਦੇ ਇਲਾਕੇ ਦੀਆਂ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿੱਥੇ ਵੀ ਤੁਸੀਂ ਝਾਤ ਮਾਰਦੇ ਹੋ, ਪਾਣੀ ਤੁਸੀਂ ਦੇਖ ਸਕਦੇ ਹੋ, ਪਿੰਡਾਂ ਦੇ ਪਿੰਡ ਜਿਹੜੇ ਕਿ ਪਾਣੀ ਆ ਚੁੱਕਿਆ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ। ਤੁਸੀਂ ਦੇਖ ਸਕਦੇ ਹੋ, ਸੇਵਾ ਦੀ ਗੱਲ ਕਰੀਏ, ਸੇਵਾ ਵੱਲੋਂ ਜਿਹੜੀ ਕੋਈ ਕਮੀ ਛੱਡੀ ਗਈ ਪੰਜਾਬੀਆਂ ਵੱਲੋਂ ਵੱਧ ਚੜ੍ਹ ਕੇ ਜਿਹੜਾ ਰਾਸ਼ਨ ਜਿਹੜਾ ਪਹੁੰਚਾਇਆ ਗਿਆ, ਚਾਹੇ ਬਾਬਿਆਂ ਦੀ ਗੱਲ ਕਰੀਏ ਚਾਹੇ ਸਮਾਜ ਸੇਵਾ ਦੀ, ਵੱਡੀ ਤਾਦਾਦ ਵਿੱਚ ਲੋਕ ਨੇ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਵੀ ਲੰਘ ਕੇ ਆ ਰਹੇ ਨੇ, ਲੋਕ ਹੱਥ ਵਿੱਚ ਡਾਂਗਾਂ ਫੜੀਆਂ ਨੇ ਕਿਉਂਕਿ ਪਾਣੀ ਜਿਹੜਾ ਬਹੁਤ ਡੂੰਘਾ ਵਾ, ਪਾਣੀ ਦੀ ਗਹਿਰਾਈ ਜ਼ਿਆਦਾ ਵਾ, ਪਰ ਫਿਰ ਵੀ ਜਿਹੜਾ ਆਪਣੀ ਸੰਭਲ ਕੇ ਜਿਹੜਾ ਆਉਣ ਦੀ ਲੋੜ ਆ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਬਾਈ ਦੇ ਨਾਲ। ਬਾਈ ਜੀ, ਕੀ ਨਾਂ ਤੁਹਾਡਾ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ, ਕਿੰਨਾ ਕੁ ਪਾਣੀ ਇਲਾਕੇ 'ਚ ਹੈਗਾ ਜੀ?
ਪਾਣੀ ਤੇ ਨਾ ਸਾਰੇ ਇਲਾਕੇ 'ਚ ਆਪਣੇ 'ਚ।
ਪਿੰਡ ਕਿਹੜਾ ਤੁਹਾਡਾ?
ਪਿੰਡ ਸੁਲਤਾਨ ਮਾਲ ਹੈ।
ਸੁਲਤਾਨ ਮਾਲਿਆ।
ਹਾਂਜੀ।
ਮੈਨੂੰ ਦੱਸੋ ਵੀ ਰਾਸ਼ਨ ਦੀ ਗੱਲ ਕਰੀਏ, ਸਮੱਗਰੀ ਦੀ ਕਿੰਨਾ ਕੁ ਪਹੁੰਚਾਇਆ ਗਿਆ, ਸੇਵਾ ਕਿੰਨੀ ਕੀਤੀ ਗਈ ਹੈ, ਸਮਾਜ ਸੇਵਾ ਕੀਤੀ ਗਈ ਹੈ?
ਰਾਸ਼ਨ ਸਾਰੇ ਥਾਈਂ ਪਹੁੰਚਣ ਡਿਆ, ਸਾਰੇ ਥਾਈਂ। ਹਾਂ, ਸਾਰੇ ਥਾਈਂ ਪਹੁੰਚਣ ਡਿਆ ਰਾਸ਼ਨ, ਹਰ ਇੱਕ ਥਾਈਂ ਘਰ ਘਰ ਜਾਣ ਡਿਆ ਰਾਸ਼ਨ। ਹਾਂਜੀ।
ਪਾਣੀ ਦੀ ਗੱਲ ਕਰੀਏ, ਕਦੋਂ ਦਾ ਪਾਣੀ ਚੜਿਆ, ਕਿੰਨੇ ਦਿਨ ਹੋ ਗਏ ਪਾਣੀ ਨੂੰ?
ਅੱਜ ਤੀਜਾ ਦਿਨ ਹੋ ਗਿਆ ਪਾਣੀ ਚੜੇ ਨੂੰ। ਹਾਂਜੀ।
ਕਿੰਨਾ ਕੁ ਪਾਣੀ ਆ ਗਿਆ?
ਪਾਣੀ ਇਤਨਾ ਇਤਨਾ ਆਉਂਦਾ, ਕਿਤੇ ਘਟ ਜਾਂਦਾ, ਕਿਤੇ ਵੱਧ ਜਾਂਦਾ। ਹਾਂਜੀ।
ਤੇ ਮੈਨੂੰ ਦੱਸੋ ਵੀ ਕਿੰਨੇ ਪਿੰਡਾਂ ਨੂੰ ਹੁਣ ਮਾਰ ਵੱਜ ਗਈ ਹੈ, ਹੁਣ ਤੱਕ ਕਿੰਨੇ ਪਿੰਡ ਡੁੱਬ ਚੁੱਕੇ ਨੇ ਇਸ ਇਲਾਕੇ ਦੇ?
ਪਿੰਡ ਦੇ ਇਲਾਕੇ ਦੇ ਪਿੱਛੇ ਤਾਂ ਬਹੁਤ ਡੁੱਬ ਚੁੱਕੇ, ਸਾਨੂੰ ਥੋੜ੍ਹੀ ਜਿਹੀ ਮਾਰ ਘੱਟ ਪਈ, ਜਿਹੜੇ ਪਿੱਛੇ ਇਲਾਕੇ ਉਹ ਬਹੁਤ ਡੁੱਬ ਚੁੱਕੇ ਨੇ। ਹਾਂ, ਘੋਨੇ ਵਾਲਾ, ਮਾਛੀ ਵਾਲਾ, ਜੱਟਾ ਪਛੀ, ਨਿੱਸੋ ਗਈ, ਸਿੰਘੋ ਕੀ, ਸਾਰੇ ਮਾਰ ਹੇਠ ਆਏ ਹੋਏ।
ਤੇ ਮੈਨੂੰ ਦੱਸੋ ਵੀ ਇਸ ਇਲਾਕੇ 'ਚ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਵਾ, ਕਿਸੇ ਨੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਕੋਈ ਰਾਸ਼ਨ ਪਾਣੀ ਲੈ ਕੇ ਗਿਆ ਕਿ ਕੋਈ?
ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਥੋਂ ਸਾਰੇ ਨਾ, ਕੋਈ ਨਹੀਂ ਗਿਆ। ਇੱਥੋਂ ਲੈ ਕੇ ਪਿਛਾਂਹ ਮੁੜ ਜਾਂਦੇ ਰਹੇ, ਜਿਹੜਾ ਵੀ ਆਉਂਦਾ ਰਿਹਾ ਇੱਥੋਂ ਪਾਣੀ ਵੇਖ ਕੇ ਪਿਛਾਂਹ।
ਹਾਂਜੀ।
ਤੇ ਮੈਨੂੰ ਇੱਥੋਂ ਅਸੀਂ ਦੇਖਿਆ ਵੀ ਇੱਥੇ ਸਮਾਜ ਸੇਵੀ ਜਿਹੜੇ ਪਹੁੰਚੇ ਨੇ, ਬਾਬਿਆਂ ਦੀ ਗੱਲ ਕਰੀਏ, ਉਹਨਾਂ ਵੱਲੋਂ ਵੀ ਸੇਵਾ ਕੀਤੀ ਜਾ ਰਹੀ ਆ।
ਸੰਗਤ ਦਾ ਕੀ ਬਾਹਰੋਂ ਆਉਂਦੀ ਰਾਸ਼ਨ, ਇਹ ਬਾਹਰੋਂ ਡੇ ਲੋਕ ਪਹੁੰਚਾਉਣ ਜਾਂ ਬਾਬੇ ਡੇ ਪਹੁੰਚਾਉਣ। ਹਾਂਜੀ।
ਠੀਕ ਹੈ ਜੀ, ਬਿਲਕੁਲ। ਕੋਈ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਨੌਜਵਾਨ ਜਿਹੜੇ ਬਹੁਤ ਵੱਡੀ ਸੇਵਾ ਕਰ ਰਹੇ ਨੇ ਇਹਨਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਬਹੁਤ ਜ਼ਿਆਦਾ ਵਾ, ਪਰ ਟਰੈਕਟਰ ਤੁਸੀਂ ਦੇਖ ਸਕਦੇ ਹੋ ਟਰੈਕਟਰ ਟਰਾਲੀ ਡੁੱਬ ਗਈ ਆ, ਪਰ ਫਿਰ ਵੀ ਇਹਨਾਂ ਵੱਲੋਂ ਜਿਹੜੀ ਆ ਸੇਵਾ ਨਿਭਾਈ ਜਾ ਰਹੀ ਆ। ਕਿਸਾਨ ਆਗੂ ਲੱਗਦੇ ਨੇ, ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਜ਼ਰੂਰ ਤੁਹਾਨੂੰ ਸਾਂਝੀ ਕਰਾਂਗੇ। ਹਲਕਾ ਅਜਨਾਲਾ ਦੇ ਪਿੰਡ ਦੀਆਂ ਤਸਵੀਰਾਂ ਨੇ, ਪਿੰਡ ਗੱਗੋਮਾਹਲ ਦੇ ਲਾਗੇ ਦੀਆਂ ਤਸਵੀਰਾਂ ਨੇ। ਬਾਈ 2 ਮਿੰਟ ਖੜ ਕੇ ਮਾੜਾ ਖੜ ਜਾਓ ਜਰਾ। ਬਾਈ ਜੀ, ਕਿਹੜੀ ਸੰਸਥਾ ਤੋਂ ਜੇ ਹੋ ਤੇ ਦੱਸ ਦਿਓ, ਕਿੰਨਾ ਕੁ ਜੋ ਲਾਗੇ ਕਿੰਨਾ ਕੁ ਉੱਥੇ ਪਾਣੀ ਖੜ ਗਿਆ, ਕੀ ਹਾਲਾਤ ਇਲਾਕੇ ਦੇ?
ਭਾਜੀ ਪਾਣੀ ਬਹੁਤ ਜ਼ਿਆਦਾ ਆ ਗਿਆ ਜੀ, ਤੇ ਤੁਹਾਡੇ ਸਾਹਮਣੇ ਤੁਸੀਂ ਵੇਖ ਹੀ ਰਹੇ ਜੇ ਪਾਣੀ ਦਾ ਵਹਾਅ ਬਹੁਤ ਤੇਜ਼ ਹੋਇਆ ਵਾ। ਕੱਲ ਨਾਲੋਂ ਉਦਾਂ ਅੱਜ ਥੋੜਾ ਬਹੁਤਾ ਫਰਕ ਪਿਆ ਵਾ।
ਹਾਂ,
ਕੱਲ ਪਾਣੀ ਜ਼ਿਆਦਾ ਸੀ, ਅੱਜ 2 ਫੁੱਟ ਪਾਣੀ ਘੱਟ ਹੋਇਆ ਵਾ।
2 ਫੁੱਟ ਘੱਟ ਪਾਣੀ।
ਹਾਂਜੀ ਹਾਂਜੀ। ਤੇ
ਤੇ ਮੈਨੂੰ ਇਹ ਦੱਸੋ ਵੀ ਤੁਹਾਡੀ ਕਿਹੜੀ ਸੰਸਥਾ, ਕਿਸਾਨ ਆਗੂ ਜੇ, ਕਿਹਨਾਂ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ?
ਆਪਾਂ ਕਿਸਾਨ ਆਗੂ ਜੇ, ਆਪਣਾ ਪਿੰਡ ਮਾਨਾ ਵਾਲਾ ਅੰਮ੍ਰਿਤਸਰ, ਉੱਥੋਂ ਆਪਾਂ ਆਏ ਹੋਏ ਸਾਰੇ ਜਣੇ।
ਠੀਕ ਹੈ, ਤੇ ਮੈਨੂੰ ਇਹ ਦੱਸੋ ਵੀ ਪਾਣੀ ਦੀ ਗੱਲ ਕਰੀਏ, ਹੁਣ ਤੱਕ ਕਿੰਨਾ ਕੁ ਪਾਣੀ ਮਾਰ ਮਾਰ ਚੁੱਕਿਆ ਵਾ ਤੇ ਤੁਹਾਡੇ ਵੱਲੋਂ ਕਿਹੜੀ ਕਿਹੜੀ ਸੇਵਾ ਨਿਭਾਈ ਗਈ ਇਲਾਕੇ ਵਿੱਚ?
ਅਸੀਂ ਭਾਜੀ ਲੰਗਰ ਪਾਣੀ, ਦਾਲ ਫੁਲਕਾ, ਰਸ, ਬਿਸਕੁਟ ਵਗੈਰਾ, ਪਾਣੀ ਵਗੈਰਾ ਸਾਰੇ ਪ੍ਰੋਵਾਈਡ ਕੀਤੀਆਂ ਵਾ। ਤੇ ਲੋਕਾਂ ਦਾ ਬੜਾ ਬੁਰਾ ਹਾਲ ਹੁੰਦਾ ਪਿਆ ਜੇ, ਗਾਵਾਂ ਮੱਝਾਂ ਚਾਰਾ ਚੂਰਾ ਸਭ ਵਿਚਾਰਿਆਂ ਦਾ ਮਿੱਟੀ ਹੋ ਗਿਆ, ਤਬਾਹ ਹੋ ਗਿਆ ਸਾਰਾ ਕੁਝ।
ਮੈਨੂੰ ਇਹ ਦੱਸੋ ਵੀ ਜਿਹੜੇ ਲੋਕ ਉੱਥੇ ਕੋਠਿਆਂ ਦੇ ਛੱਤਾਂ ਤੇ ਬੈਠੇ, ਡੇਰਿਆਂ 'ਚ ਬੈਠੇ ਨੇ, ਉਹਨਾਂ ਦੇ ਕੀ ਹਾਲਾਤ ਨੇ? ਉਹਨਾਂ ਤੱਕ ਰਾਸ਼ਨ ਪਾਣੀ ਪਹੁੰਚਾਇਆ ਗਿਆ ਕਿਸੇ ਤਰ੍ਹਾਂ ਦਾ?
ਹਾਂਜੀ ਹਾਂਜੀ, ਉਹਨਾਂ ਤੱਕ ਆਪਾਂ ਸ਼ਿਪਾਂ ਰਾਹੀਂ ਪਹੁੰਚਾਇਆ ਗਿਆ ਵਾ, ਜਿੰਨੇ ਜੋਗੇ ਹੈਗੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਸਾਰੀ ਸੇਵਾ ਨਿਭਾਈ ਆ।
ਬਾਈ ਜੀ ਤੁਸੀਂ, ਅਸੀਂ ਦੇਖਿਆ ਤੁਸੀਂ ਟਰੈਕਟਰ ਬੜੀ ਮੁਸ਼ਕਲ ਚਲਾ ਗਏ, ਪਾਣੀ ਕਿੰਨਾ ਕੁ ਡੂੰਘਾ ਇੱਥੇ, ਬੜੀ ਮੁਸ਼ਕਲ ਤੁਸੀਂ ਲੈ ਕੇ ਆਏ ਹੋ, ਅੱਗੇ ਪਾਣੀ ਦੇ ਕੀ ਹਾਲਾਤ ਨੇ?
ਪਾਣੀ ਭਾਜੀ ਚਾਰੇ ਪਾਸੇ ਬਹੁਤ ਜ਼ਿਆਦਾ ਜੀ, ਪਰ ਥੋੜਾ ਜਿਹਾ ਹੁਣ ਕਹਿੰਦੇ ਆ ਕਿ ਉੱਥੇ ਪੁੱਛਿਆ ਸਿਆਣੇ ਬੰਦਿਆਂ ਨੂੰ, ਆਂਦੇ ਥੋੜਾ 2 ਫੁੱਟ ਘਟਿਆ ਤੇ ਥੋੜਾ ਹੋਰ ਜ਼ਿਆਦਾ ਫਰਕ ਪੈ ਜਾਊਗਾ ਇਹਦੇ ਨਾਲੋਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਕੀ ਹਾਲਾਤ ਨੇ, ਵੀਰਾਂ ਵੱਲੋਂ ਸੇਵਾ ਜਿਹੜੀ ਨਿਭਾਈ ਗਈ ਹੈ, ਵੱਡੀ ਸੇਵਾ ਜਿਹੜੀ ਕੀਤੀ ਗਈ ਆ। ਹਾਲਾਤ ਤੁਹਾਨੂੰ ਤਸਵੀਰਾਂ ਜਿਹੜੀ ਸਾਂਝੀ ਕੀਤੀਆਂ ਨੇ ਗੱਗੋਮਾਹਲ ਇਲਾਕੇ ਦੀ, ਅਜਨਾਲੇ ਦੀਆਂ ਨੇ। ਤੁਸੀਂ ਦੇਖ ਸਕਦੇ ਹੋ ਸਮਾਜ ਸੇਵੀ ਜਿਹੜੇ ਨੇ ਵੱਡੀ ਤਾਦਾਦ ਪੁੱਜੇ। ਵੀਰੇ ਕੀ ਨਾਂ ਕੀ ਤੇਰਾ?
ਮੇਰਾ ਨਾਮ ਸਾਹਿਬ ਸਿੰਘ।
ਸਾਹਿਬ ਸਿੰਘ ਜੀ, ਇਹ
ਇਹ ਘਰ ਦਾ ਸਮਾਨ ਆ, ਨਮਕੀਨਾਂ ਬੱਚਿਆਂ ਵਾਸਤੇ ਲੈ ਕੇ ਚੱਲੇ।
ਘਰ ਦਾ ਸਮਾਨ। ਠੀਕ ਹੈ, ਇਹ ਕੋਈ ਸੰਸਥਾ ਦੇ ਕੇ ਗਈ ਹੈ, ਕਿੰਨਾ ਵੱਲੋਂ ਸੇਵਾ ਕੀਤੀ ਗਈ ਹੈ?
ਨਹੀਂ, ਕੁਛ ਨਹੀਂ, ਆਪਣਾ ਖੁਦ ਦਾ ਮੁੱਲ ਲੈ ਕੇ ਆਏ ਆ।
ਉਹਦਾ ਮੁੱਲ ਲੱਗਿਆ।
ਹਾਂ,
ਪਰ ਅਸੀਂ ਦੇਖਿਆ ਇਸ ਇਲਾਕੇ ਤੇ ਕਹਿੰਦੇ ਰਾਸ਼ਨ ਪਾਣੀ ਬਹੁਤ ਆ, ਵੱਡੀ ਤਾਦਾਦ ਪਹੁੰਚ ਗਿਆ ਵਾ।
ਬਹੁਤ ਜ਼ਿਆਦਾ ਚੱਲਣ ਡਿਆ, ਬਹੁਤ ਜ਼ਿਆਦਾ ਚੱਲਣ ਡਿਆ ਆ, ਬਹੁਤ ਜ਼ਿਆਦਾ।
ਫਿਰ ਤੁਸੀਂ ਮੁੱਲ ਦਾ ਕਿਉਂ ਲੈ ਕੇ ਆਏ ਜੇ?
ਵੈਸੇ ਮੇਰੀ ਦੁਕਾਨ ਹੈ ਕਰਿਆਨੇ ਦੀ, ਮੈਂ ਉਹਦੇ ਕਰਕੇ ਥੋੜਾ ਆਪਣਾ ਸਮਾਨ ਲੈ ਕੇ ਚੱਲਿਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਵੱਡੀ ਤਾਦਾਦ ਵਿੱਚ ਸੇਵਾ ਵੀ ਜਿਹੜੀ ਕੀਤੀ ਗਈ ਆ। ਗੱਲਬਾਤ ਜ਼ਰੂਰ ਕਰਾਂਗੇ ਬਾਈ ਦੇ ਨਾਲ। ਹਰ ਕੋਈ ਜਿਹੜਾ ਇਸ ਇਲਾਕੇ ਵਿੱਚ ਸੇਵਾ ਕਰਨ ਵਾਸਤੇ ਪਹੁੰਚ ਰਿਹਾ ਵਾ। ਬਾਈ ਜੀ ਕੀ ਨਾਂ ਤੁਹਾਡਾ, ਕਿਹੜੇ ਇਲਾਕੇ ਰਹਿਣ ਵਾਲੇ ਹੋ, ਹਾਲਾਤ ਕੀ ਇਸ ਇਲਾਕੇ ਦੇ ਨੇ?
ਮੇਰਾ ਨਾਮ ਸੁਰਜੀਤ ਸਿੰਘ, ਪਿੰਡ ਸਾਡਾ ਭਾਰਤ ਵਾਲ ਪੈਂਦਾ, ਇੱਥੋਂ 40-50 ਕਿਲੋਮੀਟਰ ਆ। ਉੱਥੋਂ ਅਸੀਂ ਰਾਸ਼ਨ, ਜਿਹਦੇ ਵਿੱਚ ਬ੍ਰੈਡਾਂ, ਰਸ, ਬਿਸਕੁਟ, ਪਾਣੀ ਜੋ ਵੀ ਸਾਡੇ ਕੋਲ ਸਰਦਾ ਬੰਦਾ ਅਸੀਂ ਵੱਧ ਤੋਂ ਵੱਧ ਲੈ ਕੇ ਆਏ ਆ। ਕੁਝ ਇਹਨਾਂ ਦੇ ਹਾਲਾਤ ਜਾਣਨ ਆਏ ਆ ਵੀ ਇਹਨਾਂ ਲੋਕਾਂ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ ਜਿਹੜੀ ਅਸੀਂ ਬਾਹਰ ਭੇਜੀਏ। ਸਾਡੇ ਪਿੰਡੋਂ NRI ਵੀਰਾਂ ਦਾ, ਫੌਜੀਆਂ ਦਾ, ਕੁਝ ਦੂਜਿਆਂ ਦਾ, ਸਾਰਿਆਂ ਦਾ ਸਹਿਯੋਗ ਕਰਕੇ 2.5-3 ਲੱਖ ਰੁਪਇਆ ਸਾਨੂੰ ਜਮ੍ਹਾਂ ਹੋਇਆ। ਉਹ ਕੱਲ੍ਹ ਨੂੰ ਲੈ ਕੇ ਫਿਰ ਵੀ ਅਸੀਂ ਜੋ ਵੀ ਸਾਡੇ ਕੋਲ ਸਰ ਸਕਿਆ ਅਸੀਂ ਲੈ ਕੇ ਆਵਾਂਗੇ।
ਮੈਨੂੰ ਦੱਸੋ ਵੀ ਹੁਣ ਤੱਕ ਤੁਸੀਂ ਕਿੰਨੇ ਕੁ ਪਿੰਡਾਂ ਦੀ ਜਿਹੜੀ ਆ ਸੇਵਾ ਕਰ ਚੁੱਕੇ ਹੋ, ਲੋਕਾਂ ਤੱਕ ਰਾਸ਼ਨ ਪਾਣੀ ਪਹੁੰਚਾ ਚੁੱਕੇ ਹੋ, ਲੋਕਾਂ ਦੇ ਕੀ ਹਾਲਾਤ ਦੱਸ ਰਹੇ ਨੇ, ਲੋਕ ਜਿਹੜੇ ਨੇ ਇਸ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਜਿਹੜੀ ਬਤੀਤ ਕਰ ਰਹੇ ਨੇ ਲੋਕ?
ਲੋਕਾਂ ਦੇ ਹਾਲਾਤ ਬਹੁਤ ਮਾੜੇ ਆ। ਜਿਹੜਾ ਮੇਨ ਰੋਡ ਹੈ ਮੰਨ ਲਓ, ਉੱਥੋਂ ਤੱਕ ਤਾਂ ਸਾਰਾ ਰਾਸ਼ਨ ਜਾਣ ਡਿਆ ਜਿਹੜਾ ਮੇਨ ਰੋਡ ਆ। ਜਦੋਂ ਪਿੰਡਾਂ ਨੂੰ ਆਪਾਂ ਪਏ ਨੇ, ਡੇਰਿਆਂ ਨੂੰ ਪਏ ਨੇ ਆ, ਉੱਥੇ ਨਾ ਪੁਲਿਸ ਜਾ ਸਕਦੀ ਨਾ ਅਸੀਂ ਜਾ ਸਕਦੇ। ਸਾਡੇ ਕੋਲ ਇਹੋ ਜਿਹਾ ਕੋਈ ਸਾਧਨ ਹੀ ਨਹੀਂ, ਸਾਡੇ ਕੋਲ ਕੋਈ ਇੱਕ ਵੀ ਕਨਵੈਂਸ ਇਹੋ ਜਿਹਾ ਨਹੀਂ ਜਿੱਥੇ ਉੱਥੇ ਚੱਲਦੇ। ਜੇ ਅਸੀਂ ਸਰਕਾਰੀ ਪਿਆਰੀ ਵਾਲਿਆਂ ਨੂੰ ਪੁੱਛਿਆ ਵੀ ਤੁਸੀਂ ਸਾਡਾ ਰਾਸ਼ਨ ਲੈ ਜਾਓ, ਤੇ ਉਹ ਵੀ ਨਹੀਂ ਜੀ ਸਾਡੇ ਕੋਲ ਬੜਾ, ਸਾਡੇ ਕੋਲ ਬੜਾ, ਉਹ ਵੀ ਨਹੀਂ ਖੜਦੇ, ਪਹੁੰਚਾਉਂਦੇ ਉਹ ਵੀ ਨਹੀਂ। ਇਹ ਕਰਕੇ ਜਿੰਨਾ ਹਟਵਾਂ ਵਾ ਰੋਡ ਤੋਂ, ਉਹਨਾਂ ਵਾਸਤੇ ਬਹੁਤ ਮੁਸ਼ਕਲ ਭਰੇ ਅੱਜ ਵੀ ਦਿਨ। ਜਿਹੜਾ ਹੈਲੀਕਾਪਟਰ ਕਦੇ ਕਦਾਈ ਆਉਂਦਾ ਮਾੜਾ ਮੋਟਾ, ਉਹ ਇੱਕ ਅੱਧਾ ਪੈਕਟ ਸੁੱਟਦਾ, ਉਹ ਵੀ ਪਾਣੀ 'ਚ ਡਿੱਗ ਪੈਂਦਾ।
ਮੈਨੂੰ ਤੁਸੀਂ ਹੈਲੀਕਾਪਟਰ ਦੀ ਗੱਲ ਕੀਤੀ ਹੈ, ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਮੈਂ ਤਾਂ ਆਪਣਾ ਹੈਲੀਕਾਪਟਰ ਦੇ ਚੱਲਿਆ ਲੋਕਾਂ ਵਾਸਤੇ, ਲੋਕਾਂ ਦੀ ਸੇਵਾ ਕਰੂਗਾ ਹੈਲੀਕਾਪਟਰ।
ਇੱਥੇ ਇੱਕ ਵੀ ਬੰਦਾ ਨਹੀਂ ਆਇਆ, ਇੱਕ ਨਾ ਕੋਈ ਹੈਲੀਕਾਪਟਰ ਆਇਆ। ਬੇੜੀਆਂ ਦੀ ਬਹੁਤ ਜ਼ਿਆਦਾ ਘਾਟ ਆ, ਬੇੜੀਆਂ ਦੀ ਨਹੀਂ ਘਾਟ, ਇਹ ਇਲਾਕੇ ਕੋਲ ਬੇੜੀਆਂ ਹੋਣ ਤੇ ਲੋਕ ਘਰ ਘਰ ਰਾਸ਼ਨ ਦੇ ਦੰਦੇ ਲਾ ਸਕਦੇ ਆ।
ਵੀ ਹੁਣ ਮੈਨੂੰ ਦੱਸੋ ਵੀ ਗੱਲ ਕਰੀਏ ਸਰਕਾਰ ਦੀ, ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਦਾਅਵੇ ਕਰ ਰਿਹਾ ਵੀ ਅਸੀਂ ਤੇ ਲੋਕਾਂ ਤੱਕ ਰਾਸ਼ਨ ਪਾਣੀ ਪਹੁੰਚਾ ਰਹੇ ਹਾਂ, ਘਰ ਘਰ ਜਾ ਕੇ ਕਿਸੇ ਨੂੰ ਭੁੱਖਿਆ ਨਹੀਂ ਰੱਖਿਆ ਗਿਆ, ਇਸ ਤਰ੍ਹਾਂ ਦੇ ਹਾਲਾਤ ਸਰਕਾਰ ਦੱਸ ਰਹੀ ਹੈ।
ਵੇਖੋ ਜੀ, ਗੱਲ ਇਹ ਆ ਵੀ ਪ੍ਰਸ਼ਾਸਨ ਜਿੰਨੇ ਮਰਜ਼ੀ ਦਾਅਵੇ ਕਰੀ ਜਾਵੇ, ਇਹ ਜਿਹੜੀ ਸੇਵਾ ਵਾ ਸਿਰਫ ਸਾਡੇ ਪੰਜਾਬੀਆਂ ਦੀ। ਪ੍ਰਸ਼ਾਸਨ ਨੇ ਕੱਖ ਨਹੀਂ ਕੀਤਾ, ਨਾ ਕੁਝ ਕਰਨਾ ਹੀ ਉਹਨਾਂ।
9 ਵਜੇ ਤੋਂ 5 ਵਜੇ ਤੱਕ ਕੋਈ ਮੰਤਰੀ ਨਜ਼ਰ ਨਹੀਂ ਆਇਆ, ਕੋਈ ਵਿਧਾਇਕ ਨਹੀਂ ਨਜ਼ਰ ਆਇਆ 9 ਵਜੇ ਤੋਂ 5।
ਕੋਈ ਮੰਤਰੀ ਨਹੀਂ ਇੱਥੇ। ਇੱਕ ਸਾਡੇ ਏਰੀਏ ਧਾਲੀਵਾਲ ਉਹ ਸੇਵਾ ਕਰ ਰਿਹਾ ਤਗੜੇ ਤੌਰ ਤੇ।
ਮੁਆਵਜ਼ੇ ਬਣਾਉਣ ਡਿਆ ਉੱਤੇ ਉਹ ਮੈਂ ਮੁਆਵਜ਼ੇ ਬਣਾਉਣ ਡਿਆ, ਟਾਈਮ ਨਹੀਂ ਲੱਗਣ ਡਿਆ।
ਠੀਕ ਹੈ। ਹਾਂ ਬਾਈ, ਤੂੰ ਕੀ ਕਹਿਣਾ ਚਾਹੇਗਾ?
ਜਿਹੜਾ ਕੁਕੜੀ ਦਾ, ਆਂਡੇ ਦਾ ਮੁਆਵਜ਼ਾ ਨਹੀਂ ਨਾ ਦੇਣਾ, ਉਹ ਟਾਈਮ ਨਹੀਂ ਲੱਗਣ ਡਿਆ, ਤਾਂ ਕਰਕੇ ਉਹਨੇ ਮੁਆਵਜ਼ੇ ਦੇਣੇ ਸਾਰੇ ਆਏ ਨੇ। ਇਹ ਟਰਾਲੀ ਚੋਰ ਸਰਕਾਰ ਨੇ ਕੀ ਲੋਕਾਂ ਦੀ ਮਦਦ ਕਰਨੀ ਆ? ਨਾ ਇਹਨਾਂ ਦਾ ਕੋਈ ਆਸ ਰੱਖਣੀ ਚਾਹੀਦੀ ਹੈ।
ਪਰ ਉਹ ਕਹਿੰਦੇ ਵੀ ਅਸੀਂ 92 ਵਿਧਾਇਕਾਂ ਦੀ ਜਿਹੜੀਆਂ ਤਨਖਾਹਾਂ ਨੇ ਇੱਕ ਇੱਕ ਮਹੀਨੇ ਦੀਆਂ ਸਾਰੀਆਂ ਫੰਡ 'ਚ ਦੇ ਦਿੱਤੀਆਂ ਨੇ, ਹੋਰ ਕੀ ਚਾਹੁੰਦੇ ਇਹਨਾਂ ਕੋਲ?
ਉਹਨਾਂ ਦੀਆਂ ਗੱਲਾਂ ਸੁਣੋ, ਉਹਦੀਆਂ ਗੱਲਾਂ ਦੇ ਪਹਿਲਾਂ ਬੜਾ ਸੁਣਦਾ ਮਜ਼ਾ ਆਉਂਦਾ ਹੁੰਦਾ ਸੀ, ਹੁਣ ਤੇ ਜੀ ਕਰਦਾ ਤੇ ਗੁੱਸਾ ਚੜਦਾ ਹੁਣ ਉਹਦੀਆਂ ਗੱਲਾਂ ਸੁਣ ਸੁਣ ਕੇ। ਉਹ ਝੂਠ ਜੋ ਪਹਿਲੀਆਂ ਸਰਕਾਰਾਂ ਬੋਲਦੀਆਂ, ਇਹ ਉਤੋਂ ਦੋ ਰਤੀਆਂ ਵੱਧ ਮਾਰਦਾ ਰਿਹਾ ਝੂਠ। ਹਰ ਇੱਕ ਬੰਦੇ ਨੂੰ ਉੱਥੇ ਆਹ ਹੋ ਗਿਆ, ਜੇ ਹੋ ਗਿਆ, ਕੋਈ ਬੰਨਾਂ ਦੇ ਪ੍ਰਬੰਧ ਨਹੀਂ, ਬਾਅਦ ਚ ਫੰਡ ਰਿਲੀਜ਼ ਹੋ ਜਾਣੇ ਆ। ਮੰਨ ਲਓ 1000 ਰੁਪਈਆ ਆ, 200 ਰੁਪਈਆ ਲਾਉਣਾ, 800 ਰੁਪਈਆ ਇਹਨਾਂ ਨੇ ਆਪ ਖਾ ਜਾਣਾ ਲੋਕਾਂ ਦਾ। ਇਹ ਸਾਰੀ ਠੱਗੀ ਠੋਰੀ ਹੈ, ਸਾਰਿਆਂ ਨਾਲੋਂ ਵੱਡਾ ਇਹ ਆ, ਇਹ ਗਾਂਹ ਲੈ ਲੈ ਵੋਟਾਂ ਇਹ।
ਪਰ ਕੀ ਲੱਗਦਾ ਨਹੀਂ ਹੈ ਜਿਵੇਂ ਪਹਿਲਾਂ ਦੱਸਿਆ ਗਿਆ ਸੀ, ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਜਾਂ ਜਿਹੜਾ ਮੌਸਮ ਵਿਭਾਗ ਵੱਲੋਂ ਵੀ ਆ ਕਿ ਬਾਰਿਸ਼ਾਂ ਬੜੀਆਂ ਪੈਣੀਆਂ ਨੇ, ਆਪਣਾ ਮਸਲਾ ਜਿਹੜਾ ਹੱਲ ਕਰ ਲਿਓ, ਕਿਸੇ ਦਾ ਪ੍ਰਬੰਧ ਕਰ ਲਿਓ, ਕਿਉਂ ਨਹੀਂ ਪ੍ਰਬੰਧ ਕੀਤਾ ਗਿਆ ਸਰਕਾਰ ਵੱਲੋਂ?
ਇਹ ਬਿਲਕੁਲ, ਇਹ ਹਰ ਸਾਲ ਹੀ ਇਹਨਾਂ ਦਾ ਇਹ ਹਾਲ ਹੈ ਜੀ। ਹੁਣ ਇੱਕ ਆਮ ਬੰਦੇ ਨੂੰ ਪਤਾ ਜੀ ਮਗਰੋਂ ਪਾਣੀ ਆਉਂਦਾ, ਤੁਸੀਂ ਉਹਨੂੰ ਹੌਲੀ ਹੌਲੀ ਕਰਕੇ ਰਿਲੀਫ ਕਰੋ। ਇਹ ਯਕਦਮ ਇਹ ਸਾਰਾ ਮੈਨ ਮੇਡ ਆ, ਇਹ ਸਰਕਾਰ ਨੇ ਮਤਲਬ ਵੀ ਇਹਨਾਂ ਤਹਿਤ ਮਾਰਨਾ ਵਾ। ਪਿਛਲੀ ਵਾਰੀ ਵੀ ਤੁਸੀਂ ਜਾਣਦੇ ਵੀ ਝੋਨੇ ਦੇ ਕਿੰਨੇ ਕਿੰਨੇ ਕੱਟ ਲੱਗੇ ਸੀ। ਇਹ ਕਹਿੰਦਾ ਜ਼ਿਮੀਂਦਾਰ ਦਾ ਕੋਈ ਕੱਟ ਨਹੀਂ ਲੱਗਿਆ, ਅਸੀਂ ਖੁਦ ਕੱਟ ਲਵਾਏ ਆ, ਪੈਸੇ ਦੁਨੀਆ ਨੇ ਭਰੇ, ਨੁਕਸਾਨ ਹੋਇਆ, ਐਰਕਾ ਫਸਲ ਫੇਰ ਖਰਾਬ ਹੋ ਗਈ ਆ। ਉਹ ਹਾਲਾਤ, ਇਹਦੇ ਤੋਂ 1 ਰੁਪਈਏ ਦੀ ਆਸ ਨਹੀਂ ਆ ਜੀ। ਅਸੀਂ ਤੇ ਇਹਦੇ ਕੋਲ ਕੋਈ ਆਸ ਸੋਚਣੀ ਛੱਡਤੀ ਆ। ਸਾਰੇ ਭੈਣ ਭਰਾ ਇੱਕ ਦੂਜੇ ਦੀ ਇੱਥੇ ਮਦਦ ਕਰਨ ਡੇ ਆ ਤੇ ਇੱਕ ਦੂਜੇ ਦਾ ਸਹਿਯੋਗ ਦੇ ਰਹੇ ਆ।
ਅਸੀਂ ਦੇਖਿਆ ਕਹਿੰਦੇ ਪੰਜਾਬੀ ਬੜੀ ਡਟੇ ਨੇ, ਕੀ ਲੱਗਦਾ ਨਹੀਂ ਪੰਜਾਬੀ ਅਜਿਹੀ ਕੌਮ ਆ, ਬਹਾਦਰ ਕੌਮ ਆ। ਅਸੀਂ ਦੇਖਿਆ ਇੰਨੇ ਹੜ੍ਹ ਆ ਚੁੱਕੇ ਨੇ, ਇੰਨੇ ਘਰਾਂ ਦੇ ਘਰ ਉੱਜੜ ਚੁੱਕੇ, ਫਿਰ ਵੀ ਉਹਨਾਂ ਚਿਹਰੇ ਤੇ ਖੁਸ਼ੀ ਆ, ਫਿਰ ਵੀ ਚੜ੍ਹਦੀ ਕਲਾ ਵਾਲੇ ਨੇ। ਜਦੋਂ ਪੁੱਛੀਏ ਕੀ ਹਾਲਾਤ ਨੇ, ਕਹਿੰਦੇ ਚੜ੍ਹਦੀ ਕਲਾ ਵਿੱਚ ਹੈ।
ਬਿਲਕੁਲ ਜੀ ਬਿਲਕੁਲ, ਅਸੀਂ ਵੀ ਰਾਸ਼ਨ ਲੈ ਕੇ ਜਿੱਦਾਂ ਆਏ, ਜਿਹਨੂੰ ਪੁੱਛਿਆ ਉਹ ਬੰਦਾ ਖੁਸ਼ ਹੋ ਕੇ ਦੂਰੋਂ ਹੱਥ ਜੋੜ ਕੇ ਫਤਿਹ ਬੁਲਾ ਕੇ ਕਹਿੰਦਾ ਜੀ ਧੰਨ ਧੰਨ ਆ ਜੀ। ਸਾਰੇ ਬੰਦੇ, ਜੇ ਕੋਈ ਬੱਚਾ ਬੁੱਢਾ ਤਾਂਹ ਚੜ੍ਹ ਕੇ ਬੈਠਾ ਨਾ, ਉਹਦੇ ਚਿਹਰੇ ਤੇ ਖੁਸ਼ੀ ਆ, ਚੜ੍ਹਦੀ ਕਲਾ ਦੇ ਵਿੱਚ ਆਓ। ਇਹ ਆ ਵੀ ਬਾਕੀ ਚਲੋ ਜਿਹੜਾ ਨੁਕਸਾਨ ਆ ਫਸਲ ਦਾ ਆ ਹੋਇਆ ਤਾਂ ਬਹੁਤ ਜ਼ਿਆਦਾ ਜੀ, ਆਪਣਾ ਨੁਕਸਾਨ ਇਹ ਵੇਖਿਆ ਨਹੀਂ ਜਾਂਦਾ ਫਸਲ ਦਾ, ਪਰ ਇਹ ਆ ਵੀ ਫਿਰ ਵੀ ਚਲੋ ਚੜ੍ਹਦੀ ਕਲਾ ਦੇ ਵਿੱਚ ਨੇ ਆਪਣੇ ਪੂਰੇ ਪੰਜਾਬੀ। ਹਾਂਜੀ।
ਹਾਂਜੀ ਹਾਂਜੀ।
ਬੇਨਤੀ ਆ ਵੀ ਲੋਕੀ ਇਕੱਲਾ ਰਾਸ਼ਨ ਦੇ ਦੰਦੇ ਨਾ ਲਾਈ ਜਾਣ, ਰਾਸ਼ਨ ਬੜਾ ਪਹੁੰਚ ਗਿਆ ਤੇ ਬੜੀ ਇੱਥੇ ਬਾਬੇ ਦੀ ਕਿਰਪਾ। ਬੇਨਤੀ ਆ ਵੀ ਇਹਨਾਂ ਦੀ ਬਾਂਹ ਫੜੋ, ਅੱਜ ਤੋਂ 2 ਮਹੀਨਾ ਡੇਢ ਮਹੀਨੇ ਬਾਅਦ ਡਾਇਆ ਖਾਦ, ਬੀ, ਦਵਾਈਆਂ, ਉਹ ਚੀਜ਼ਾਂ ਭੇਜੋ। 2 ਮਹੀਨੇ ਠਹਿਰ ਕੇ ਜਿਹਦੀ ਖਾਦ ਲੋੜ ਪੈਣੀ ਆ, ਉਦੋਂ ਨਾ ਇਹਨਾਂ ਕੋਲ ਕੋਈ ਪੈਸਾ ਹੀ ਦੇਣਾ ਕਿਸੇ ਨੇ, ਨਾ ਪੈਸਾ ਇਹਨਾਂ ਦੇ ਕੋਲ ਹੀ ਨਾ ਇਹਨਾਂ ਕੋਲ ਫਸਲ ਬੀਜੀ ਜਾਣੀ ਹੈ।
ਮੈਨੂੰ ਦੱਸੋ ਵੀ ਪਾਣੀ ਦੀ ਕੀ ਸਥਿਤੀ ਆ? ਪਾਣੀ ਅਸੀਂ ਦੇਖਿਆ ਇੰਨਾ ਛੱਲਾਂ ਮਾਰਦਾ ਪਾਣੀ ਆ ਰਿਹਾ, ਪਾਣੀ ਅੱਗੇ ਨਾਲੋਂ ਘਟਿਆ ਕਿ ਜਾਂ ਵੱਧ ਰਿਹਾ? ਪਾਣੀ ਦੇ ਪੱਧਰ ਕਿਸ ਤਰ੍ਹਾਂ ਦਾ ਹਾਲਾਤ ਨੇ?
ਪਾਣੀ ਕਦੀ ਵੱਧ ਜਾਂਦਾ ਹੈ, ਕਦੀ ਘਟ ਜਾਂਦਾ, ਸਥਿਰ ਨਹੀਂ ਰਹਿੰਦਾ। ਇਹ ਕਦੀ ਵੱਧ ਜਾਂਦਾ, ਕਦੀ ਘਟ ਜਾਂਦਾ।
ਘਟ ਜਾਂਦਾ ਵਾ।
ਹਾਂ।
ਠੀਕ ਹੈ ਜੀ। ਤੇ ਮੈਨੂੰ ਇਹ ਦੱਸੋ ਵੀ NRI ਵੀਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੀ NRI ਵੱਲੋਂ ਜਿਹੜਾ ਸੇਵਾ ਕੀਤੀ ਗਈ ਹੈ, ਜਿਹੜੇ ਸਾਡੇ ਪੰਜਾਬੀ ਵੀਰ ਬਾਹਰ ਗਏ ਨੇ ਉਹਨਾਂ ਵੱਲੋਂ ਬੜੀ ਅਹਿਮ ਸੇਵਾ ਕੀਤੀ ਗਈ ਹੈ, ਤੁਹਾਡੇ ਵੱਲੋਂ ਜਿਹੜਾ ਸੇਵਾ ਭੇਜੀ ਗਈ ਉਹਨਾਂ ਨੇ, ਅੱਜ ਇੱਥੇ ਲੋਕਾਂ 'ਚ ਰਾਸ਼ਨ ਵੰਡਿਆ ਗਿਆ, ਲੋਕਾਂ 'ਚ ਦਵਾਈਆਂ ਤੱਕ ਹੋਰ ਬੜਾ ਕੁਝ ਕੀਤਾ ਗਿਆ। ਹੁਣ ਤੱਕ ਕਿੰਨੀਆਂ ਟਰਾਲੀਆਂ ਸੇਵਾ ਦੀ ਆ ਚੁੱਕੀਆਂ ਹੁਣ ਤੱਕ?
ਹੁਣ ਟਰਾਲੀਆਂ ਤਾਂ ਬਹੁਤ ਆ ਚੁੱਕੀਆਂ ਜੀ, ਜੇ ਸਾਡੀ ਜਿਹੜੀਆਂ ਸਾਡੇ ਤੇ ਦੋ ਚਾਰ ਟਰਾਲੀਆਂ ਆਈਆਂ ਹੋਣਗੀਆਂ, ਬਾਕੀ ਬਾਹਰੋਂ ਬਹੁਤ ਸਹਿਯੋਗ ਮਿਲਿਆ। ਤੇ NRI ਵੀਰਾਂ ਅਗਾੜੀ ਇਹ ਬੇਨਤੀ ਆ ਵੀ ਪੈਸੇ ਹੁਣੇ ਨਾ ਸਾਰੇ ਭੇਜੋ, ਇਹਨਾਂ ਨੂੰ ਸਿੱਧੇ ਕੋਈ ਪਿੰਡਾਂ ਦੇ ਸੁਸਾਇਟੀਆਂ ਬਣਾ ਕੇ ਉਹਨਾਂ ਨੂੰ ਖਾਦ, ਬੀ, ਕੋਈ ਡੀਜ਼ਲ ਮੁਹੱਈਆ ਕਰਾਇਆ ਜਾਵੇ, ਜਿਹੜਾ ਕਿ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਦੇ ਕੰਮ ਆਵੇ। ਕੱਲੀਆਂ ਰੋਟੀਆਂ ਥੋੜ੍ਹੀਆਂ ਖਾਣੀਆਂ ਉਹਨਾਂ, ਮੁੜ ਕੇ ਵੀ ਅਗਾਂਹ ਆਉਣ ਵਾਲੀ ਫਸਲ ਬੀਜਣੀ ਉਹਨਾਂ।
ਮੁਆਵਜ਼ੇ ਦੀ ਗੱਲ ਕਰੀਏ, ਕੀ ਲੱਗਦਾ ਸਰਕਾਰ ਜਿਵੇਂ ਕਹਿ ਰਹੀ ਹੈ ਵੀ ਮੁਆਵਜ਼ਾ ਦਿੱਤਾ ਜਾਊਗਾ, ਕੀ ਲੱਗਦਾ ਮੁਆਵਜ਼ਾ ਇਹਨਾਂ ਨੂੰ ਟਾਈਮ ਸਿਰ ਮਿਲ ਜੂ ਵਕਤ ਇਹਨਾਂ ਨੂੰ?
ਸਾਨੂੰ ਨਹੀਂ ਆਸ, ਬਿਲਕੁਲ 1 ਰੁਪਈਏ ਦੀ ਆਸ ਨਹੀਂ। ਅਸੀਂ ਆਪ ਪੰਜਾਬੀ ਆਪਣੇ ਪੰਜਾਬੀ ਦੇ ਆਪ ਬਾਂਹ ਫੜਾਂਗੇ, ਆਪ ਬਾਂਹ ਫੜਾਂਗੇ ਜਿੱਦਾਂ ਦੀ ਵੀ ਲੋੜ ਪਈ।
ਆਪ ਹਾਂਜੀ ਭਾਜੀ।
ਲੋਕਾਂ ਨੂੰ ਚਾਹੀਦਾ ਜੀ ਪ੍ਰੋਪਰ ਤੌਰ ਦੇ ਉੱਤੇ ਇਹ ਪਾਰਟੀ ਦਾ।
ਬਿਲਕੁਲ 2 ਮਿੰਟ ਭਾਜੀ, ਬਿਲਕੁਲ ਤੁਸੀਂ ਦੇਖ ਸਕਦੇ ਹੋ ਇੱਕ ਵਾਰੀ ਹਾਲਾਤ, ਨੌਜਵਾਨ ਜਿਹੜੇ ਸੇਵਾ ਕਰ ਰਹੇ, ਚੜ੍ਹਦੀ ਕਲਾ ਵਾਲੇ ਸਿੰਘ ਨੇ। ਬਾਈ ਜੀ ਕੀ ਨਾਂ ਹੈ, ਕਿੱਥੇ ਅਗਲੇ ਪਾਸੇ ਚੱਲੇ ਹੋ?
ਪਿੰਡ ਕੋਟਲੀ ਜਮੀਤ ਸਿੰਘ।
ਅੱਛਾ, ਕੀ ਹਾਲਾਤ ਕੀ ਨੇ ਉੱਥੋਂ ਦੇ ਅਗਲੇ ਬੰਨੇ?
ਹਾਲਾਤ ਮਾੜੇ ਹੀ ਆ।
ਹਾਂ, ਤੇ ਇਹ ਜਿਹੜੀ ਸੇਵਾ ਲੈ ਕੇ ਚੱਲੇ ਹੋ, ਇਹ ਜਿਹੜੀ ਸੇਵਾ ਵਾ?
ਅਸੀਂ ਸੇਵਾ ਨਹੀਂ ਲੈ ਕੇ ਚੱਲੇ, ਅਸੀਂ ਤਾਂ ਆਪਣੇ ਪਿੰਡ ਆ ਤੇ ਲੈ ਗਏ। ਲੋਕਾਂ ਦੇ ਸਿਲੰਡਰ ਮੁੱਕੇ ਪਏ, ਸਾਡੇ ਤੱਕ ਸੇਵਾ ਨਹੀਂ ਪਹੁੰਚੀ, ਰਹਿੰਦੀ ਰੋਡ ਤੇ ਸੇਵਾ।
ਅੱਛਾ, ਹਾਂ,
ਸੇਵਾ ਥੱਲੇ ਨੂੰ ਨਹੀਂ ਜਾਂਦੀ, ਕਿਉਂਕਿ ਆ ਸਿਰਫ ਰੋਡ ਤੇ ਪਿੰਡ ਨਹੀਂ ਆ, ਇਧਰਲੇ ਬੰਨੇ ਚਾੜਪੁਰ ਸੂਪੀਆਂ ਕਿਤੇ ਪੁੱਛੋ ਸੇਵਾ ਗਈ ਆ? ਜਾਂਦੇ ਹੀ ਨਹੀਂ ਆ। ਟਰਾਲੀਆਂ ਤੋਂ ਤੱਕ ਹੀ ਰਹਿ ਜਾਂਦੀਆਂ ਆ ਜਾਂ ਰੋਡ ਤੱਕ ਹੀ ਰਹਿੰਦੀਆਂ।
ਪਰ ਸਰਕਾਰਾਂ ਕਹਿੰਦੀ ਹੈ ਵੀ ਅਸੀਂ ਰਾਸ਼ਨ ਪਾਣੀ ਪਹੁੰਚਾ ਰਹੇ, ਹਰ ਕਿਸੇ ਤੱਕ ਪਹੁੰਚਾਇਆ ਜਾ ਰਿਹਾ ਵਾ।
ਵੀਰ ਜੀ, ਸਾਡੇ ਬੋਰਾਂ ਦੇ ਵਿੱਚ ਪਾਣੀ ਪਿਆ ਜੇ ਤੇ ਪੀਣ ਲਈ ਪਾਣੀ ਵੀ ਨਹੀਂ ਜੇ ਹੈਗਾ।
ਹਾਂ,
ਪੀਣ ਲਈ ਪਾਣੀ ਉਹ ਵੀ ਨਹੀਂ ਜੇ ਹੈਗਾ। ਬਾਕੀ ਤੇ ਚਲੋ ਨਹਾਉਣ ਲਈ ਹੁੰਦਾ, ਕੋਈ ਕੁਝ ਨਹੀਂ ਹੈਗਾ, ਸਾਨੂੰ ਕੋਈ ਕੁਝ ਨਹੀਂ ਆਇਆ।
ਉਹ ਤੁਹਾਡੇ ਹਲਕੇ ਦੀ ਗੱਲ ਕਰੀਏ, MLA ਤੁਹਾਡੇ ਹਲਕੇ ਦੇ ਧਾਰੀਵਾਲ ਸਾਹਿਬ, ਉਹ ਤੇ ਦਿਨ ਰਾਤ ਸੇਵਾ ਕਰਦੇ ਨੇ, ਅਸੀਂ ਦੇਖਿਆ ਰਾਤ 12-12 ਵਜੇ ਤੱਕ ਬੰਨ ਬਣਾ ਰਹੇ ਨੇ ਉਹ।
ਪਤਾ ਨਹੀਂ ਸਾਡੇ ਤੱਕ ਕੋਈ ਪਹੁੰਚਿਆ ਨਹੀਂ। ਆਹ ਵੇਖ ਲਓ, ਜਿਵੇਂ ਦਾ ਇੱਥੇ ਪਾਣੀ ਤੇ ਉਵੇਂ ਦਾ ਸਾਡੇ ਪਿੰਡਾਂ 'ਚ ਪਾਣੀ ਜੇ।
ਉਦਾਂ ਨਹੀਂ ਬੰਨ ਬਣਾਉਂਦੇ, ਜਿੱਦਾਂ ਦਾ ਪਾਣੀ ਆ ਗਿਆ ਮੁੜ ਕੇ ਤੇ ਕੋਈ ਵੜਿਆ ਵੀ ਨਹੀਂ।
ਹਾਂ।
ਜਦੋਂ ਬੰਨ ਬਣਾ ਕੇ ਜੋ ਪਾਣੀ ਦਾ ਪਤਾ ਲੱਗ ਗਿਆ, ਪਾਣੀ ਆ ਗਿਆ, ਮੁੜ ਕੇ ਕੋਈ ਆਇਆ ਨਹੀਂ ਉੱਥੇ। ਹਾਂਜੀ।
ਤੇ ਜਿਹੜੇ ਪਰਿਵਾਰ ਫਸੇ ਨੇ, ਉਹਨਾਂ ਦੇ ਕੀ ਹਾਲਾਤ ਨੇ ਉੱਥੇ?
ਬਹੁਤ ਮਾੜੇ ਹਾਲਾਤ ਆ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਨੌਜਵਾਨ ਚੜ੍ਹਦੀ ਕਲਾ ਵਾਲੇ ਨੇ।
ਹੂਟਰ ਹੀ ਇਕੱਲੇ ਵੱਜਦੇ ਆ।
ਹਾਂਜੀ,
ਆ ਹੂਟਰ ਵੱਜਦੇ ਇਕੱਲੇ ਚੰਗੇ ਲੱਗਦੇ ਆ, ਉਦਾਂ ਕੁਝ ਨਹੀਂ ਆ।
ਵਾਹ ਜੀ ਵਾਹ, ਬਿਲਕੁਲ ਜੀ। ਤੁਸੀਂ ਕਿਹਾ ਵੀ ਹੂਟਰ ਵੱਜਦੇ ਨਜ਼ਰ ਆ ਰਹੇ ਨੇ। ਤੁਸੀਂ ਦੇਖਿਆ ਸਿਲੰਡਰ ਜਿਹੜੇ ਲੈ ਕੇ ਜਾ ਰਹੇ ਨੇ, ਪਿੰਡ ਵਾਸੀਆਂ ਵਾਸਤੇ ਮਦਦ ਕੀਤੀ ਜਾ ਰਹੀ ਆ। ਵੱਡੀ ਤਾਦਾਦ ਚੜ੍ਹਦੀ ਕਲਾ ਵਾਲੇ ਲੈ ਨੇ।
ਮੁਰਦਾਬਾਦ, ਮੁਰਦਾਬਾਦ।
ਹਾਂਜੀ ਹਾਂਜੀ, ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਫਤਿਹ ਸਾਂਝੀ ਕੀਤੀ ਹੈ ਨੌਜਵਾਨਾਂ ਵੱਲੋਂ ਚੜ੍ਹਦੀ ਕਲਾ ਵਾਲੇ। ਵੀਰ ਜੀ, ਚੜ੍ਹਦੀ ਕਲਾ ਵਿੱਚ ਹੋ, ਕਿਸੇ ਤਰ੍ਹਾਂ ਦੀ ਮੁਸ਼ਕਲ ਤੇ ਨਹੀਂ ਹੈਗੀ?
ਨਹੀਂ ਜੀ ਨਹੀਂ,
ਬਿਲਕੁਲ ਮੁਸ਼ਕਲ ਨਹੀਂ ਆਈ, ਅਸੀਂ ਚੜ੍ਹਦੀ ਕਲਾ ਦੇ ਵਿੱਚ ਆ ਤੇ ਆਪਣੇ ਬੰਦੇ ਵੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਮੁਸ਼ਕਲ ਨਹੀਂ ਆ। ਸਰਕਾਰ ਨਾ ਕਰੇ ਕੁੱਖ, ਨਹੀਂ ਕਰਨਾ ਅਸੀਂ ਕਰਨ ਦੇ ਆ।
ਅਸੀਂ ਨੌਜਵਾਨ ਇੱਥੇ ਪੰਜਾਬ ਦੇ ਪੁੱਤ
ਆ ਸਾਰੇ ਸਾਰੇ ਡੇ ਆ ਕਰਨ, ਘੱਟੋ ਘੱਟ 50-100 ਟਰਾਲੀ ਆਉਂਦੀ ਆ, ਮਰਦੇ ਨਹੀਂ ਅਸੀਂ, ਜਿੰਨਾ ਮਰਜ਼ੀ ਮਾਰ ਲੈਣ, ਅਸੀਂ ਨਹੀਂ ਮਰਦੇ।
ਇਹ ਲੱਗਦਾ ਪੰਜਾਬੀ ਹਮੇਸ਼ਾ ਡਟੇ ਨੇ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਗੇ।
ਤੁਹਾਡੇ ਸਾਹਮਣੇ ਹੀ ਆ ਜੀ। ਇਹ ਕਦੀ ਭੱਜੇ ਪਿੱਠ ਦਿਖਾ ਕੇ?
ਇੱਧਰ ਇੱਧਰ
ਹਾਂਜੀ ਹਾਂਜੀ,
ਮਾਝੇ ਵਾਲੇ ਭਾਊ ਨਹੀਂ ਕਦੀ ਭੱਜਦੇ ਹੁੰਦੇ।
ਜਿੰਨਾ ਮਰਜ਼ੀ ਡੋਬ ਲੈਣਾ, ਭਾਵੇਂ ਹੋਰ ਡੋਬ ਲੈਣਾ, ਅਸੀਂ ਨਹੀਂ ਮਰਦੇ, ਅਸੀਂ ਨਹੀਂ ਜੇ ਮਰਦੇ, ਸਿੱਧੀ ਗੱਲ ਜੇ।
ਹੋਰ ਚਾੜ ਦੇਣ ਪਾਣੀ, ਵਾਧੂ ਕੰਮ ਸਟੋਰ ਕੀਤਾ ਵਾ ਬੰਦਿਆਂ ਲਈ ਆਪਣੇ ਇਲਾਕੇ, ਤਾਂ ਹੀ ਨੀਵੇਂ ਇਲਾਕਿਆਂ 'ਚ ਆਪ ਹੀ ਆਏ ਆ।
ਚੜ੍ਹਦੀ
ਬੋਲੇ।
ਸਤਿ ਸ੍ਰੀ ਅਕਾਲ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਚੜ੍ਹਦੀ ਕਲਾ ਵਾਲੇ ਸਿੰਘ ਨੇ, ਬੋਲੇ ਸੋ ਨਿਹਾਲ ਦੇ ਨਾਅਰੇ ਲਾਏ ਜਾ ਰਹੇ ਨੇ ਅਤੇ ਹਮੇਸ਼ਾ ਕਹਿੰਦੇ ਮਾਝੇ ਵਾਲੇ ਭਾਊ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਗੇ। ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ ਅਜਨਾਲੇ ਹਲਕੇ ਦੇ ਇਲਾਕੇ ਦੇ ਪਿੰਡ ਗੱਗੋਮਾਹਲ ਦੀਆਂ, ਤੁਸੀਂ ਦੇਖ ਸਕਦੇ ਹੋ, ਅਤੇ ਵੱਡੀ ਤਾਦਾਦ ਵਿੱਚ ਸੇਵਾਦਾਰਾਂ ਵੱਲੋਂ, ਬਾਬਿਆਂ ਵੱਲੋਂ ਜਾਂ ਹੋਰ ਜਿਹੜੇ ਸਮਾਜ ਸੇਵੀ ਵੱਲੋਂ ਵੱਡੀ ਸੇਵਾ ਕੀਤੀ ਗਈ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ।